ਤੁਸੀਂ ਵੇਖ ਰਹੇ ਹੋ PANJABI SANJH TV channel, ਮੈਂ ਹਾਂ ਜਗਜੀਤ ਬਾਰੂ ਸਿੰਘ। ਸਗੋਂ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਚੱਲੇ ਹਾਂ ਉਸ ਪਾਵਨ ਸਥਾਨ ਦੇ ਉੱਪਰ ਜਿੱਥੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ ਜੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਕਿ ਬੜੇ ਹੀ ਵਡਮੁੱਲੇ ਜਿਹੜੇ ਇੱਥੋਂ ਦੇ ਵਚਨ ਹਨ ਗੁਰੂਆਂ ਦੇ, ਉਹਨਾਂ ਬਾਰੇ ਵੀ ਆਪਾਂ ਵਿਚਾਰਾਂ ਕਰਾਂਗੇ ਤੇ ਇਸ ਇਤਿਹਾਸ ਬਾਰੇ ਆਪਾਂ ਜਾਣੂ ਹੋਵਾਂਗੇ। ਬਾਬਾ ਜੋਗਿੰਦਰ ਸਿੰਘ ਜੀ ਜਿਹੜੇ ਇੱਥੋਂ ਦੇ ਪ੍ਰਮੁੱਖ ਹੈੱਡ ਗ੍ਰੰਥੀ ਹਨ, ਉਹਨਾਂ ਨਾਲ ਜਿਹੜੇ ਕੁਝ ਸਵਾਲ ਜਵਾਬ ਹਨ ਉਹ ਆਪਾਂ ਕਰਾਂਗੇ। ਸੋ ਆਓ ਮੈਂ ਗੱਲ ਕਰਾਉਣਾ ਹਾਂ ਤੁਹਾਡੇ ਨਾਲ ਬਾਬਾ ਜੋਗਿੰਦਰ ਸਿੰਘ ਜੀ ਹੈੱਡ ਗ੍ਰੰਥੀ ਸਾਹਿਬ ਜੀ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਧੰਨਵਾਦ ਹੈ ਤੁਹਾਡਾ PANJABI SANJH TV channel ਤੇ।
ਜੀ ਜੀ, ਤੁਹਾਡਾ ਹੀ ਧੰਨਵਾਦ, ਤੁਸੀਂ ਆਏ ਹੋ ਇੱਥੇ।
ਅੱਛਾ ਬਾਬਾ ਜੀ, ਕੁਝ ਸਵਾਲ ਨੇ ਵੀ ਜਿਸ ਤਰ੍ਹਾਂ ਬਹੁਤ ਵੱਡਾ ਇਸ ਸਥਾਨ ਬਾਰੇ ਵਿਚਾਰਾਂ ਹੋ ਰਹੀਆਂ ਨੇ ਕਿ ਇੱਥੇ ਕਹਿੰਦੇ ਵੀ ਦੁੱਧ ਨਹੀਂ ਜੰਮਦਾ, ਕੀ ਮਤਲਬ ਕਿ ਇੱਥੇ ਮਹਾਰਾਜ ਦੀ ਬਖਸ਼ਿਸ਼ ਹੈ, ਉਹਨਾਂ ਦੇ ਬਚਨ ਨੇ ਜਾਂ ਕੀ ਹੋਰ, ਇਹ ਕਾਰਨ ਕੀ ਆ?
ਇਹ ਪਾਵਨ ਪਵਿੱਤਰ ਸਥਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦਾ ਗੁਰਦੁਆਰਾ ਧਮਤਾਨ ਸਾਹਿਬ ਆਪਣਾ ਨਰਵਾਣਾ ਬਲਾਕ ਦੇ ਵਿੱਚ ਪੈਂਦਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇਸ ਪਾਵਨ ਪਵਿੱਤਰ ਸਥਾਨ ਤੇ ਬਹੁਤ ਵੱਡੀ ਕਿਰਪਾ ਹੈ। ਗੁਰੂ ਸਾਹਿਬ ਜੀ ਨੇ ਇਸ ਸਥਾਨ ਤੇ 3 ਵਾਰ ਆਪਣੇ ਮੁਬਾਰਕ ਚਰਨ ਪਾਏ ਹਨ। ਗੁਰੂ ਸਾਹਿਬ ਜੀ ਇਸ ਸਥਾਨ ਤੇ ਲਗਾਤਾਰ 3 ਮਹੀਨੇ ਲਗਾਤਾਰ ਰਹੇ ਵੀ ਹਨ। ਸੋ ਸਤਿਗੁਰਾਂ ਜੀਆਂ ਦੀ ਇੱਥੇ ਬਹੁਤ ਮਹਾਨ ਵੱਡੀ ਬਖਸ਼ਿਸ਼ ਕਿਰਪਾ ਹੈ। ਸੰਗਤ ਬਹੁਤ ਦੂਰੋਂ ਦੂਰੋਂ ਆ ਕੇ ਇੱਥੇ ਦਰਸ਼ਨ ਕਰਦੀ ਹੈ। ਸੋ ਜਿਹੜਾ ਆਪ ਜੀ ਨੇ ਸਵਾਲ ਕੀਤਾ ਹੈ ਕਿ ਇੱਥੇ ਦਹੀਂ ਜੰਮਣ ਬਾਰੇ ਜੋ ਲਿਖਤੀ ਇਤਿਹਾਸ ਹੈ, ਉਸ ਦੇ ਵਿੱਚ ਸਾਨੂੰ ਐਸਾ ਕੁਝ ਨਹੀਂ ਮਿਲਦਾ ਕਿ ਇੱਥੇ ਦਹੀਂ ਨਹੀਂ ਜੰਮਦੀ। ਸੋ ਜਿਹੜੀ ਸਾਡੇ ਸਿੰਨੇ ਬਿੰਨੇ ਇਤਿਹਾਸ ਹੁੰਦਾ ਹੈ, ਅਸੀਂ ਇੱਕ ਦੂਜੇ ਤੋਂ ਜਿਹੜਾ ਸੁਣਦੇ ਹਾਂ, ਉਹ ਸੀਨੇ ਬਸੀਨੇ ਇਤਿਹਾਸ ਚਲਾ ਆ ਰਿਹਾ ਹੈ ਕਿ ਰਵਾਇਤ ਹੈ ਕਿ ਇੱਥੇ ਜਿਹੜਾ ਹੈ ਦਹੀਂ ਨਹੀਂ ਜੰਮਦਾ, ਨਾ ਹੀ ਕੋਈ ਜਮਾਉਣ ਦੀ ਕੋਸ਼ਿਸ਼ ਕਰਦਾ ਹੈ। ਇੱਥੇ ਇਹ ਵੀ ਮੰਨਿਆ ਜਾਂਦਾ ਹੈ ਕਿ ਗੁਰੂ ਸਾਹਿਬ ਜੀਆਂ ਨੇ ਇੱਥੇ ਇਹ ਕਿਹਾ ਸੀ ਕਿ ਇੱਥੇ ਦਹੀਂ ਨਹੀਂ ਜੰਮੂਗਾ।
ਅੱਛਾ ਬਾਬਾ ਜੀ, ਇਹ ਮਤਲਬ ਕਿ ਗੁਰੂ ਸਾਹਿਬ ਦੇ ਪਾਵਨ ਬਚਨਾਂ ਤੇ ਆਪਾਂ ਉਲੰਘਣਾ ਵੀ ਨਹੀਂ ਕਰ ਸਕਦੇ।
ਬਿਲਕੁਲ ਜੀ ਬਿਲਕੁਲ। ਗੁਰੂ ਸਾਹਿਬ ਜੀਆਂ ਨੇ ਜੋ ਵੀ ਇਹ ਸਾਨੂੰ ਨਹੀਂ ਮਿਲਦਾ ਇਤਿਹਾਸ ਦੇ ਵਿੱਚ ਕਿ ਗੁਰੂ ਸਾਹਿਬ ਜੀ ਨੇ ਬਚਨ ਕਹੇ ਹਨ ਜਾਂ ਨਹੀਂ ਕਹੇ ਹਨ। ਰਵਾਇਤ ਹੈ, ਰਵਾਇਤ ਅਨੁਸਾਰ ਹੀ ਸੰਗਤ ਉਹਨਾਂ ਦੇ ਬਚਨਾਂ ਤੇ ਪਹਿਰਾ ਦਿੰਦੀ ਹੈ ਤੇ ਇੱਥੇ ਦੁੱਧ ਨਹੀਂ ਜਮਾਉਂਦੀ।
ਅੱਛਾ, ਦੂਸਰਾ ਜਿਹੜੇ ਇੱਥੇ ਦੀ ਮਹਾਨ ਜਿਹੜੀ ਹੈ ਬਖਸ਼ਿਸ਼ ਕਿ ਉਹ ਉਦੋਂ ਗਾਧੋ ਜੀ ਨੂੰ, ਭਾਈ ਗਾਧੋ ਜੀ ਸੀ ਨਾ ਉਹ ਇਹ, ਹਾਂ, ਤੇ ਉਹ ਹਾਂ ਉਹਨਾਂ ਨੂੰ ਜਿਹੜਾ ਕਹਿੰਦੇ ਵੀ ਇੱਕ ਸਰਾਫ ਹੀ ਤੌਰ 'ਤੇ, ਪਰ ਸਿੱਖ ਇਤਿਹਾਸ ਦੇ ਵਿੱਚ ਤਾਂ ਇਹ ਸਰਾਫ ਕਿਤੇ ਨਹੀਂ ਹੁੰਦਾ ਵੀ ਇਹ ਵੀ ਥੋੜ੍ਹੇ ਜਿਹੇ ਕਨਫਿਊਜ਼ ਹੁੰਦੇ ਨੇ, ਆਮ ਸੰਗਤ ਕਨਫਿਊਜ਼ ਹੁੰਦੀ ਹੈ ਵੀ ਇਹ ਗੁਰੂਆਂ ਨੇ ਉਸ ਸਮੇਂ ਕੀ ਵਿਚਾਰਾਂ ਕੀਤੇ ਸੀ।
ਸਿੱਖ ਇਤਿਹਾਸ ਦੇ ਵਿੱਚ ਵਰ ਜਾਂ ਸਰਾਪ ਦੀ ਕੋਈ ਵੀ ਜਿਹੜੀ ਹੈ ਉਹ ਆਪਣੇ ਪ੍ਰਵਾਨਤਾ ਨਹੀਂ ਹੈਗੀ, ਨਾ ਹੀ ਗੁਰੂ ਸਾਹਿਬ ਜੀ ਕਿਸੇ ਨੂੰ ਵਰ ਜਾਂ ਸਰਾਪ ਦਿੰਦੇ ਨੇ। ਪਰੰਤੂ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੇ ਜਿਹੜੇ ਭਾਈ ਦਗੋ ਜੀ ਸਨ, ਉਹਨਾਂ ਨੇ ਸਤਿਗੁਰਾਂ ਜੀਆਂ ਦੀ ਬਹੁਤ ਸੇਵਾ ਵੀ ਕੀਤੀ। ਜਦੋਂ ਸਤਿਗੁਰੂ ਜੀ ਇੱਥੇ ਆਏ ਤੇ ਆਪਣੇ ਹਵੇਲੀ ਵਿੱਚ ਉਹਨਾਂ ਨੇ ਸਤਿਗੁਰਾਂ ਜੀਆਂ ਦਾ ਉਤਾਰਾ ਵੀ ਕਰਵਾਇਆ ਤੇ ਬਹੁਤ ਸੇਵਾ ਕੀਤੀ। ਪਰੰਤੂ ਜਿਹੜੀਆਂ ਗੁਰੂ ਸਾਹਿਬ ਜੀਆਂ ਨੇ ਮਾਇਆ ਦਿੱਤੀ ਸੀ ਦਗੋਂ ਨੂੰ ਸੇਵਾ ਕਰਾਉਣ ਵਾਸਤੇ, ਖੂਹ ਲਗਵਾਉਣ ਵਾਸਤੇ, ਬਾਗ ਲਗਵਾਉਣ ਵਾਸਤੇ ਅਤੇ ਧਰਮਸ਼ਾਲਾ ਬਣਾਉਣ ਵਾਸਤੇ, ਉਹ ਦਗੋ ਨੇ ਸੇਵਾ ਪੂਰੀ ਨਹੀਂ ਕੀਤੀ, ਆਪਣੇ ਮਕਾਨ ਬਣਾ ਲਏ ਤੇ ਆਪਣੇ ਖੇਤਾਂ ਵਿੱਚ ਖੂਹ ਲਗਵਾ ਲਿਆ। ਗੁਰੂ ਸਾਹਿਬ ਜੀ ਨੇ ਸਹਿਜ ਸੁਭਾਏ ਬਚਨ ਆਖੇ ਸਨ ਕਿ ਤੇਰੇ ਕੀਤੇ ਦਾ ਫਲ ਤੈਨੂੰ ਭੁਗਤਣਾ ਪਵੇਗਾ, ਇਸ ਨੂੰ ਅਸੀਂ ਵਰ ਜਾਂ ਸਰਾਪ ਨਹੀਂ ਕਹਿ ਸਕਦੇ। ਤੇ ਗੁਰੂ ਸਾਹਿਬ ਜੀਆਂ ਦੇ ਇਹ ਬਚਨ ਕਹੇ ਉਹ ਸੱਤ ਹੋਏ ਸਨ।
ਅੱਛਾ ਜੀ, ਦੂਸਰਾ ਜਿਹੜਾ ਮੇਨ ਆਪਾਂ ਅੱਜ ਸਵਾਲ ਜਿਹੜਾ ਹੈ ਮੇਰੇ ਦਿਮਾਗ ਦੇ ਵਿੱਚ ਵੀ ਚੱਲ ਰਿਹਾ ਹੈ, ਕਿਉਂਕਿ ਆਮ ਸੰਗਤ ਦੇ ਵਿੱਚ ਵੀ ਇਹ ਪ੍ਰਚਲਿਤ ਹੈ ਕਿ ਜਦੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੂੰ ਸੰਗਤ ਜਾਂਦੀ ਹੈ, ਉਸ ਸਮੇਂ ਇੱਥੇ ਹਾਜ਼ਰੀਆਂ ਮੰਨ ਲਾ ਕੀ ਕਾਰਨ ਆ ਵੀ ਕਿਉਂ ਭਰਨੀਆਂ ਜ਼ਰੂਰੀ?
ਰਵਾਇਤ ਅਨੁਸਾਰ ਇਹ ਮੰਨਿਆ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਹੁਕਮ ਹੈ, ਉਹਨਾਂ ਨੇ ਤਖਤ ਸ੍ਰੀ ਹਜੂਰ ਸਾਹਿਬ ਤੋਂ ਹੀ ਇਹ ਹੁਕਮ ਕੀਤਾ ਸੀ ਸੰਗਤਾਂ ਨੂੰ ਕਿ ਜਿਹੜੀ ਸੰਗਤ ਤਖਤ ਸ੍ਰੀ ਹਜੂਰ ਸਾਹਿਬ ਦੀ ਯਾਤਰਾ ਵਾਸਤੇ ਆਵੇਗੀ, ਉਹ ਪਹਿਲੋਂ ਧਮਤਾਨ ਸਾਹਿਬ ਦੇ ਦਰਸ਼ਨ ਕਰੇਗੀ, ਕਿਉਂਕਿ ਧਮਤਾਨ ਸਾਹਿਬ ਨੂੰ ਗੁਰੂ ਸਾਹਿਬ ਜੀਆਂ ਨੇ ਡਿਉਢੀ ਦਾ ਵਰ ਦਿੱਤਾ ਹੈ। ਸੋ ਗੁਰੂ ਸਾਹਿਬ ਜੀਆਂ ਦਾ ਇਹ ਹੁਕਮ ਹੈ ਕਿ ਜਿਹੜੀ ਸੰਗਤ ਹਜੂਰ ਸਾਹਿਬ ਦੀ ਯਾਤਰਾ ਵਾਸਤੇ ਆਵੇਗੀ, ਉਹ ਪਹਿਲੋਂ ਯਾਤਰਾ ਧਮਤਾਨ ਸਾਹਿਬ ਤੋਂ, ਡਿਉਢੀ ਸਾਹਿਬ ਤੋਂ ਸ਼ੁਰੂ ਕਰੇਗੀ। ਇਸ ਕਰਕੇ ਜਿਤਨੀ ਵੀ ਸੰਗਤ ਯਾਤਰਾ ਸ਼ੁਰੂ ਕਰਦੀ ਹੈ, ਧਮਤਾਨ ਸਾਹਿਬ ਤੋਂ ਕਰਦੀ ਹੈ। ਸੋ ਇੱਥੇ ਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕੀਤੀ ਹੈ ਕਿ ਇਹ ਹਜੂਰ ਸਾਹਿਬ ਦੀ ਡਿਉਢੀ ਸਾਹਿਬ ਹੈ।
ਤੇ ਆਪਣੇ ਇੱਕ ਭਾਈ ਮੀਹਾਂ ਜੀ ਦਾ ਇਸ ਵਿੱਚ ਕੀ ਰੋਲ ਸੀ?
ਭਾਈ ਮੀਹਾਂ ਜੀ ਦਾ ਇਸ ਪਾਵਨ ਪਵਿੱਤਰ ਸਥਾਨ ਤੇ ਬਹੁਤ ਵੱਡਾ ਰੋਲ ਹੈ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਇਸ ਪਾਵਨ ਪਵਿੱਤਰ ਸਥਾਨ ਤੇ ਆਏ, ਭਾਈ ਰਾਮਦੇਵ ਜੀ ਉਹਨਾਂ ਦਾ ਉਸ ਸਮੇਂ ਨਾਮ ਸੀ, ਬਾਅਦ ਵਿੱਚ ਮੀਹਾਂ ਜੀ ਪਿਆ। ਸੋ ਭਾਈ ਰਾਮਦੇਵ ਜੀ ਸਤਿਗੁਰਾਂ ਜੀਆਂ ਦੇ ਨਾਲ ਰਹਿੰਦੇ ਸਨ, ਬਹੁਤ ਜ਼ਿਆਦਾ ਸੇਵਾ ਕਰਦੇ ਸੀ। ਦੂਰੋਂ ਦੂਰੋਂ ਪਾਣੀ ਢੋ ਕੇ, ਕਿਉਂਕਿ ਪਾਣੀ ਦੀ ਇੱਥੇ ਘਾਟ ਸੀ ਉਸ ਸਮੇਂ, ਦੂਰੋਂ ਦੂਰੋਂ ਆਪਣੇ ਸਿਰ ਤੇ ਗਾਗਰਾਂ ਰੱਖ ਕੇ ਪਾਣੀ ਦੀ ਜਿਹੜੀ ਘਾਟ ਪੂਰੀ ਕਰਦੇ। ਹਰ ਸਮੇਂ ਉਹ ਜਲ ਹੀ ਢੋਂਦੇ ਰਹਿੰਦੇ ਸਨ, ਪਾਣੀ ਦੀ ਗਾਗਰ ਹੀ ਢੋਂਦੇ ਰਹਿੰਦੇ ਸਨ। ਇੱਕ ਦਿਨ ਗੁਰੂ ਸਾਹਿਬ ਜੀ ਉਸ ਤੇ ਬਹੁਤ ਖੁਸ਼ ਹੋਏ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤਿੰਨ ਵਾਰ ਆਖਿਆ ਕਿ ਸਿੱਖਾ ਨਿਹਾਲ, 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 ਅਸੀਂ ਤੇਰੇ ਤੇ ਬਹੁਤ ਖੁਸ਼ ਹਾਂ। ਤੇ ਸਤਿਗੁਰਾਂ ਜੀਆਂ ਨੇ ਭਾਈ ਰਾਮਦੇਵ ਜੀਆਂ ਨੂੰ ਭਾਈ ਮੀਹਾਂ ਜੀ ਕਹਿ ਕੇ ਵਰ ਬਖਸ਼ਿਸ਼ ਕੀਤਾ, ਕਹਿਣਾ ਕੀਤਾ ਕਿ ਤੂੰ ਸਾਡਾ ਮੀਹਾਂ ਹੈ, ਜਿੱਥੇ ਵੀ ਅਸੀਂ ਜਾਂਦੇ ਹਾਂ ਉੱਥੇ ਇਤਨਾ ਜਲ ਜਿਹੜਾ ਹੈ ਖੁੱਲ੍ਹਾ ਕਰ ਦੇਣਾ ਢੋ ਢੋ ਕੇ ਕਿ ਸਮਝੋ ਮੀਂਹ ਹੀ ਵਰਸਾ ਦਿੰਦਾ ਹੈ। ਗੁਰੂ ਸਾਹਿਬ ਜੀਆਂ ਨੇ ਫਿਰ ਉਸ ਨੂੰ ਇੱਥੋਂ ਦੀ ਪਹਿਲੀ ਸੀਮੰਤੀ ਕਹਿ ਸਕਦੇ ਹਾਂ ਜਾਂ ਜਿਹੜੇ ਸਾਡੇ ਮਸੰਦ ਪ੍ਰਥਾ ਸੀ, ਗੁਰੂ ਸਾਹਿਬ ਜੀਆਂ ਨੇ ਮਸੰਦ ਇੱਥੋਂ ਦਾ ਸਥਾਪਿਤ ਕੀਤਾ। ਉਹਨਾਂ ਨੂੰ ਇੱਕ ਦੱਖਣੀ ਵੈਲ, ਇੱਕ ਨਗਾਰਾ, ਇੱਕ ਆਪਣੀਆਂ ਚਰਨ ਪਾਦੁਕਾ ਖੜਾਵਾਂ, ਇੱਕ ਝੰਡਾ ਬਖਸ਼ਿਸ਼ ਕੀਤਾ। ਸੋ ਭਾਈ ਮੀਹਾਂ ਜੀਆਂ ਨੇ ਬਹੁਤ ਦੂਰ ਦੂਰ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਗੁਰੂ ਸਾਹਿਬ ਜੀਆਂ ਦੀ ਭਾਈ ਮੀਹਾਂ ਜੀ ਤੇ ਬਹੁਤ ਵੱਡੀ ਬਖਸ਼ਿਸ਼ ਸੀ। ਭਾਈ ਮੀਹਾਂ ਸ਼ਾਹੀ ਜਿਹੜਾ ਹੈ ਬਾਅਦ ਵਿੱਚ ਪੰਥ ਵੀ ਚੱਲਿਆ। ਗੁਰੂ ਸਾਹਿਬ ਜੀਆਂ ਨੇ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸ੍ਰੀ ਅਨੰਦਪੁਰ ਸਾਹਿਬ ਜੀ ਧਰਤੀ ਤੇ ਸੱਦ ਕੇ ਭਾਈ ਮੀਹਾਂ ਜੀਆਂ ਦਾ ਬਹੁਤ ਆਦਰ ਸਨਮਾਨ ਕੀਤਾ। ਉਹਨਾਂ ਨੂੰ ਆਪਣੇ ਦਸਤਾਰੇ ਵਿੱਚੋਂ ਅੱਧਾ ਦਸਤਾਰਾ ਵੀ ਬਖਸ਼ਿਸ਼ ਕੀਤਾ। ਸੋ ਭਾਈ ਮੀਹਾਂ ਜੀ ਦਾ ਸਿੱਖ ਧਰਮ ਦੇ ਵਿੱਚ ਬਹੁਤ ਵੱਡਾ ਰੋਲ ਹੈ ਜੀ।
ਠੀਕ ਹੈ ਜੀ। ਤੇ ਅੱਜ ਤੁਹਾਡੇ ਨਾਲ ਅਸੀਂ ਵਿਚਾਰਾਂ ਕਰ ਰਹੇ ਹਾਂ ਤੇ ਕੋਈ ਸੰਗਤ ਨੂੰ ਜਿਹੜਾ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਇਸ ਬਾਰੇ, ਜਿਹੜੇ ਆਪਾਂ ਵਿਚਾਰਾਂ ਕੀਤੀਆਂ ਨੇ ਵੀ ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਵੀ ਦੁੱਧ ਨਹੀਂ ਜੰਮਦਾ ਜੇ ਆਪਾਂ ਲੈ ਕੇ ਚੱਲੇ ਹੋਏ ਆ, ਜਾਂ ਇਸ ਤੋਂ ਇਲਾਵਾ ਜਿਸ ਤਰ੍ਹਾਂ ਵੀ ਹੋਰ ਵੱਖਰੇ ਵੱਖਰੇ ਸੰਗਤ ਦੇ ਵਿਚਾਰ ਨੇ, ਜਿਸ ਤਰ੍ਹਾਂ ਇਤਿਹਾਸ ਦੇ ਵਿੱਚ ਲਿਖਿਆ ਹੋਇਆ, ਤੁਸੀਂ ਸੰਗਤ ਨੂੰ ਕੀ ਸੰਦੇਸ਼ ਦੇਣਾ?
ਸਾਹਿਬ ਜੀਆਂ ਦੀ ਇੱਥੇ ਰਵਾਇਤ ਹੈ, ਉਸ ਨੂੰ ਇਸੇ ਤਰ੍ਹਾਂ ਸੰਗਤ ਮੰਨਦੀ ਹੈ। ਮੈਂ ਤਾਂ ਇਹ ਕਹਾਂਗਾ ਕਿ ਗੁਰੂ ਸਾਹਿਬ ਜੀਆਂ ਦੇ ਬਚਨਾਂ ਤੇ ਜਿਹੜੀ ਉਹਨਾਂ ਦੀ ਬਾਣੀਆਂ, ਜਿਹੜਾ ਉਹਨਾਂ ਦਾ ਇਤਿਹਾਸ ਹੈ, ਸਾਨੂੰ ਉਸੇ ਤਰ੍ਹਾਂ ਪਹਿਰਾ ਦੇਣਾ ਚਾਹੀਦਾ ਹੈ। ਗੁਰੂ ਸਾਹਿਬ ਜੀ ਦਾ ਸਾਨੂੰ ਕੋਈ ਇਮਤਿਹਾਨ ਨਹੀਂ ਲੈਣਾ ਚਾਹੀਦਾ। ਸੋ ਸਤਿਗੁਰਾਂ ਜੀਆਂ ਦੀ ਬਾਣੀ ਨਾਲ ਜੁੜ ਕੇ ਸਾਨੂੰ ਆਪਣਾ ਜੀਵਨ ਸਵਾਰਨਾ ਚਾਹੀਦਾ ਹੈ। ਗੁਰਸਿੱਖੀ ਜੀਵਨ ਦੇ ਵਿੱਚ ਅਸੀਂ ਪਰਪੱਕ ਹੋਈਏ ਤੇ ਸਤਿਗੁਰਾਂ ਜੀਆਂ ਦੀ ਮਹਾਨ ਕਿਰਪਾ ਬਖਸ਼ਿਸ਼ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪ੍ਰਾਪਤ ਕਰੀਏ। ਮੈਂ ਇਹੀ ਸੰਗਤ ਨੂੰ ਬੇਨਤੀ ਕਰਾਂਗਾ ਜੀ।
ਤੇ ਹੋਰ ਇੱਥੋਂ ਦੇ ਕਹਿਣ ਦਾ ਭਾਵ ਵੀ ਜਿਹੜਾ ਸਾਲਾਨਾ ਜੋੜ ਮੇਲੇ, ਉਹਨਾਂ ਬਾਰੇ ਤੁਸੀਂ ਸਾਨੂੰ ਚਾਨਣਾ ਪਾਓ ਵੀ ਕਿਹੜੇ ਕਿਹੜੇ ਸਾਲਾਨਾ ਸਮਿਆਂ ਦੇ ਵਿੱਚ ਸੰਗਤਾਂ ਜੁੜਦੀਆਂ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦਾ ਸ਼ਹੀਦੀ ਪੁਰਬ ਇੱਥੇ ਬਹੁਤ ਵੱਡੇ ਜਿਹੜੇ ਪੱਧਰ ਤੇ ਮਨਾਇਆ ਜਾਂਦਾ ਹੈ ਤੇ ਇਸ ਪਾਵਨ ਪਵਿੱਤਰ ਸਥਾਨ ਤੇ ਸ਼ੁਰੂ ਤੋਂ ਹੀ ਸੰਗਤ ਮੱਸਿਆ ਦੇ ਦਿਹਾੜੇ ਤੇ ਜੁੜਦੀ ਹੈ ਤੇ ਜਿਤਨੇ ਵੀ ਗੁਰੂ ਸਾਹਿਬ ਜੀਆਂ ਦੇ ਜਿਹੜੇ ਅਵਤਾਰ ਪੁਰਬ ਹਨ, ਸ਼ਹੀਦੀ ਪੁਰਬ ਹਨ, ਸਾਰੇ ਗੁਰੂ ਸਾਹਿਬਾਨਾਂ ਦੇ ਮਨਾਏ ਜਾਂਦੇ, ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾਂਦੇ ਨੇ ਤੇ ਦੀਵਾਨ ਸਜਾਏ ਜਾਂਦੇ ਨੇ। ਸੋ ਇਹ ਪਾਵਨ ਪਵਿੱਤਰ ਸਥਾਨ ਮੁੱਖ ਸਥਾਨ ਹੈ ਹਰਿਆਣੇ ਪੰਜਾਬ ਦਾ। ਸੋ ਬਹੁਤ ਦੂਰੋਂ ਦੂਰੋਂ ਜਿੱਥੇ ਸੰਗਤ ਹਰਿਆਣੇ ਦੀ ਆਉਂਦੀ ਹੈ, ਉੱਥੇ ਪੰਜਾਬ ਦੀ ਹੱਦ ਨਾਲ ਲੱਗਦੀ ਹੈ, ਤਾਂ ਪੰਜਾਬ ਦੀ ਸੰਗਤ ਵੀ ਬਹੁਤ ਆਉਂਦੀ ਹੈ। ਦਿੱਲੀ ਤੱਕ ਦੀ ਹੋਰ ਸੰਗਤ ਬਹੁਤ ਦੂਰੋਂ ਦੂਰੋਂ ਇੱਥੇ ਆ ਕੇ ਆਪਣੀਆਂ ਭਾਵਨਾਵਾਂ ਸੰਪੂਰਨ ਕਰਦੀਆਂ ਹਨ ਸੰਗਤਾਂ। ਸੋ ਸਤਿਗੁਰੂ ਜੀਆਂ ਦੀ ਬਹੁਤ ਮਹਾਨ ਬਖਸ਼ਿਸ਼ ਹੈ ਇਸ ਪਾਵਨ ਪਵਿੱਤਰ ਸਥਾਨ ਤੇ, ਤੇ ਬਹੁਤ ਵੱਡੇ ਪੱਧਰ ਤੇ ਇੱਥੇ ਸਿੱਖੀ ਦਾ ਪ੍ਰਚਾਰ ਕੀਤਾ ਜਾਂਦਾ ਹੈ।
ਪਵਿੱਤਰ ਸਰੋਵਰ ਦੀ ਕਾਰ ਸੇਵਾ ਦਾ ਕੰਮ ਚੱਲ ਰਿਹਾ ਹੈ। ਉਧਰ ਜਿਹੜਾ ਖੂਹ ਹੈ ਉਸ ਦਾ ਜਿਹੜਾ ਉਹ ਪੁਰਾਤਨ ਸਮਿਆਂ ਦੇ ਵਿੱਚ ਬਣਿਆ ਤੇ ਉਸ ਦਾ ਜਿਹੜਾ ਕੰਮ ਉਹ ਚੱਲ ਰਿਹਾ ਹੈ। ਸੋ ਸੰਗਤ ਨੂੰ ਬੇਨਤੀ ਹੈ ਕਿ ਆ ਕੇ ਕਾਰ ਸੇਵਾ ਦਾ ਵੀ ਕੰਮ ਤੁਸੀਂ ਨਾਲ ਕਰਵਾਇਆ ਕਰੋ, ਹੱਥ ਵਟਵਾਇਆ ਕਰੋ, ਸੇਵਾ ਕਰਿਆ ਕਰੋ। ਇਸ ਤੋਂ ਇਲਾਵਾ ਜਿੰਨੀ ਵੀ ਸੰਗਤ ਇੱਥੇ ਹਾਜ਼ਰੀਆਂ ਭਰਦੀਆਂ ਹੈ, ਸਭ ਨੂੰ ਇਹੀ ਗੁਜ਼ਾਰਿਸ਼ ਹੈ PANJABI SANJH TV channel ਵੱਲੋਂ ਵੀ ਕੁਛ ਨਾ ਕੁਛ ਦਸਵੰਧ ਤੁਸੀਂ ਜ਼ਰੂਰ ਦੇ ਕੇ ਜਾਇਆ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ ਬਾਬਾ ਜੋਗਿੰਦਰ ਸਿੰਘ ਜੀ, ਹੈੱਡ ਗ੍ਰੰਥੀ ਸਾਹਿਬ, ਤੁਸੀਂ ਅੱਜ PANJABI SANJH TV channel ਨੂੰ ਸਮਾਂ ਦਿੱਤਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ, ਤੁਹਾਡਾ ਵੀ ਧੰਨਵਾਦ। ਤੁਸੀਂ ਬਹੁਤ ਇੱਥੇ ਆ ਕੇ ਜਿਹੜਾ ਇਹ ਵਿਚਾਰਾਂ ਸਾਡੇ ਨਾਲ ਸਾਂਝੀਆਂ ਕੀਤੀਆਂ, ਤੁਹਾਡਾ ਵੀ ਬਹੁਤ ਧੰਨਵਾਦ ਹੈ ਜੀ।
ਸੋ PANJABI SANJH TV channel ਦੇ ਨਾਲ ਕੈਮਰਾਮੈਨ ਬਲਵਿੰਦਰ ਜੀ ਦੇ ਨਾਲ ਮੈਂ ਜਗਜੀਤ ਬਾਰੂ ਸਿੰਘ ਸੱਗੂ, PANJABI SANJH TV channel, Germany.